ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਪਿਛਲੇ ਦੋ ਤਿੰਨ ਦਿਨ ਤੋਂ ਕਾਫੀ ਤਕੜੀ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਸਾਰੇ ਜਿਹੜੇ ਡੈਮ ਹੈਗੇ ਆ, ਜੇਕਰ ਸਰਹੱਦੀ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤਾਂ ਉਹ ਖਤਰੇ ਦੇ ਨਿਸ਼ਾਨ ਦੇ ਉੱਪਰ ਵਹਿ ਰਹੇ ਨੇ ਤੇ ਹਾਲਾਤ ਬਹੁਤ ਖਰਾਬ ਹੋਏ ਨੇ। ਤੇ ਬਾਰ-ਬਾਰ ਜੋ ਅ, ਸਿੱਖਿਆ ਵਿਭਾਗ ਵੱਲੋਂ ਛੁੱਟੀਆਂ ਦਾ ਐਲਾਨ ਕੀਤਾ ਜਾ ਰਿਹਾ ਸੀ ਸਰਹੱਦੀ ਹਲਕਿਆਂ ਦੇ ਵਿੱਚ, ਸਰਹੱਦੀ ਥਾਵਾਂ ਦੇ ਉੱਪਰ ਜੋ ਸਕੂਲ ਸਥਿਤ ਨੇ, ਉਹਨਾਂ ਦੇ ਉੱਪਰ ਛੁੱਟੀ ਦਾ ਐਲਾਨ ਕੀਤਾ ਜਾ ਰਿਹਾ ਸੀ, ਪਰ ਹੁਣ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਟਵੀਟ ਕਰਕੇ ਕਿਹਾ ਕਿ ਪੰਜਾਬ ਦੇ ਜੋ ਸਾਰੇ ਸਕੂਲ ਆ ਉਹ ਸਤਾਈ ਤੋਂ ਤੀਹ ਤੀਹ ਤਰੀਕ ਤੱਕ ਬੰਦ ਰਹਿਣਗੇ। ਹਾਲਾਂਕਿ ਤੀਹ ਤਰੀਕ ਦਾ ਐਤਵਾਰ ਹੈ ਤੇ ਸੋਮਵਾਰ ਨੂੰ ਸਕੂਲ ਮੁੜ ਖੁੱਲਣਗੇ ਜਾਂ ਨਹੀਂ ਖੁੱਲਣਗੇ, ਉਹ ਅ, ਜੋ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ, ਬਾਰਿਸ਼ ਦੀ ਸਥਿਤੀ ਨੂੰ ਦੇਖਦੇ ਹੋਏ ਹੀ ਹੋਣਗੇ, ਕਿਉਂਕਿ ਜੇਕਰ ਅਸੀਂ ਗੱਲ ਕਰ ਲਈਏ ਤਾਂ ਅ, ਜੋ ਮੁਲਾਜ਼ਮ ਨੇ ਉਹ ਕਿਤੇ ਨਾ ਕਿਤੇ, ਜੋ ਟੀਚਰ ਨੇ ਉਹ ਸਰਹੱਦੀ ਇਲਾਕਿਆਂ ਤੋਂ ਇਲਾਵਾ ਬਾਹਰ ਇਲਾਕਿਆਂ ਦੇ ਵਿੱਚ ਵੀ ਜੌਬ ਕਰਦੇ ਨੇ ਤੇ ਪਿੱਛੇ ਉਹਨਾਂ ਨੂੰ ਆਪਣੇ ਘਰਾਂ ਦੀ ਚਿੰਤਾ ਹੁੰਦੀ ਹੈ ਤੇ ਜੋ ਹਾਲਾਤ ਆ ਉਹ ਬੜੇ ਬਦਤਰ ਬਣੇ ਹੋਏ ਆ। ਇਸ ਕਰਕੇ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਹੋਣਾ ਬੜਾ ਲਾਜ਼ਮ ਅ, ਸਮਝਿਆ ਜਾ ਰਿਹਾ। ਸੀਐਮ ਸਾਹਿਬ ਨੇ ਉਹਨਾਂ ਦਾ ਦੁੱਖ ਦਰਦ ਜਾਣਦੇ ਹੋਏ ਇਹ ਜੋ ਸਕੂਲ ਹੈ ਸਾਰੀ ਇਹ ਤੀਹ ਤਰੀਕ ਤੱਕ, ਅ, ਸਤਾਈ ਤੋਂ ਤੀਹ ਤਰੀਕ ਤੱਕ ਬੰਦ ਰੱਖਣ ਦਾ ਅ, ਜੋ ਫੈਸਲਾ ਸੁਣਾਇਆ ਹੈ ਤੇ ਉਹਨਾਂ ਨੇ ਟਵੀਟ ਵੀ ਕੀਤਾ ਹੈ। ਤੇ ਅ- ਅਸੀਂ ਕਾਮਨਾ ਕਰਦੇ ਹਾਂ ਕਿ ਵੀ ਮਹਾਰਾਜ ਸੁੱਖ ਸ਼ਾਂਤੀ ਵਰਸਾਵੇ ਤੇ ਇਹ ਜੋ ਬਾਰਿਸ਼ ਹੈ ਇਹ ਬੰਦ ਹੋ ਜਾਵੇ ਤੇ ਸਭ ਨੂੰ ਅ, ਜੋ ਆਪ ਸੁਰੱਖਿਅਤ ਆਪਣੇ ਘਰਾਂ ਦੇ ਵਿੱਚ ਰਹਿਣ। ਧੰਨਵਾਦ।